ਇਹੋ ਜਿਹੀ ਵੀਡੀਓ ਪਾਉਂਦੇ ਹਾਂ, ਚਾਰ ਡਰਾਈਵਰਾਂ ਵਾਲੀ ਵੀ ਪਾਈ ਹੈ ਵੀ ਚਾਰ ਕਿਸਮ ਦੇ ਡਰਾਈਵਰ ਹੁੰਦੇ ਨੇ, ਤੇ ਬਾਪੂ ਦੀ ਕਮਾਈ ਵਾਲੀ ਗੱਡੀ ਦੀ ਵੀ ਵੀਡੀਓ ਪਾਈ ਹੈ ਮੇਰੀ, ਤੇ ਹੋਰ ਵੀ ਮੈਂ ਤੇਜ਼ ਰਫ਼ਤਾਰ ਬਾਰੇ ਵੀ ਪਾਉਂਦੀ ਹਾਂ। ਪਰ ਦੇਖੋ, ਜਿਹੜੀ ਅੱਜ ਗੱਲ ਆਪਣੇ ਸਾਰਿਆਂ ਦੇ ਆਪਾਂ ਵੀਡੀਓ ਤੇ ਦੇਖ ਰਹੇ ਹਾਂ, ਬੜੀ ਦੁਖਦਾਈ ਗੱਲ ਆ ਇਹ, ਜਿਹੜੇ ਇੱਕ ਪਰਿਵਾਰ ਦੇ ਨੌ ਮੈਂਬਰ ਪਾਣੀ ਦੇ ਵਿੱਚ ਹੜ੍ਹ ਗਏ ਨੇ। ਚਲੋ ਕੋਈ ਕਹਿੰਦਾ ਵੀਡੀਓ ਬਣਾਉਂਦੇ ਸੀ ਤੇ ਕੋਈ ਕਹਿੰਦਾ ਰੀਲ ਪਾਉਣ ਦੇ ਚੱਕਰ ਸੀ, ਕੋਈ ਸੈਲਫੀ ਲੈਣ, ਜੋ ਵੀ ਸੀ, ਚੱਲ ਕੁਛ ਵੀ ਹੈ, ਪਰ ਗਲਤੀ ਉਹਨਾਂ ਨੇ ਆਪ ਕੀਤੀ ਹੈ। ਪਰ ਦੇਖੋ ਬੱਚੋ, ਇਹੋ ਜਿਹੀ ਗਲਤੀ ਨਾ ਕਰੋ। ਤੁਹਾਨੂੰ ਤੁਹਾਡੇ ਮਾਂ-ਬਾਪ ਬੜਾ ਔਖਾ ਪਾਲਦੇ ਨੇ, ਤੁਸੀਂ ਤਾਂ ਇਹਨੂੰ ਜ਼ਿੰਦਗੀ ਨੂੰ ਮਿੱਟੀ ਦੇ ਭਾਅ ਰੋੜਾਂ ਬਰੋਬਰ ਸਮਝਦੇ ਹੋ। ਨਹੀਂ ਨਹੀਂ, ਜੇ ਅਗਰ ਉਹਨਾਂ ਦੇ ਮਾਂ-ਬਾਪ ਨੌ ਮੈਂਬਰ ਨੇ, ਦੇਖੋ ਨੌ ਮੈਂਬਰ ਇਕੱਠੇ ਕਿਸੇ ਦੇ ਘਰ ਵਿੱਚ ਆਏ ਨਹੀਂ ਕਦੇ, ਇੱਕ ਮਿੰਟ ਵਿੱਚ ਦੀ ਨੌ ਮੈਂਬਰ ਚਲੇ ਗਏ। ਬੜੀ ਦੁਖਦਾਇਕ ਗੱਲ ਹੈ ਇਹ। ਦੇਖੋ, ਜਿਹੜੇ ਪਰਿਵਾਰ ਦੇ ਵਿੱਚੋਂ ਨੌ ਮੈਂਬਰ ਅੱਜ ਇੱਕ ਮਿੰਟ 'ਚ ਹੀ ਵਿਛੜ ਗਏ, ਉਹਨਾਂ ਦਾ ਦਿਲ ਪੁੱਛਿਆ ਜਾਣੀ। ਜੇ ਉਹਦੇ ਮਾਂ-ਬਾਪ ਉਹਨਾਂ ਦੇ ਜਿਉਂਦੇ ਹੋਏ ਤਾਂ ਉਹਨਾਂ ਉੱਤੇ ਦੇਖੋ ਕੀ ਉਹਨਾਂ ਦਾ ਅੱਜ ਉਹਨਾਂ ਤੇ ਉੱਤੇ ਬੀਤਦੀ ਹੋਊਗੀ, ਬੜਾ ਔਖਾ ਵਾ। ਤੇ ਦੂਜੀ ਗੱਲ ਰਹੀ, ਸਿਆਣੇ ਕਹਿੰਦੇ ਨੇ ਪਾਣੀ, ਅੱਗ, ਬਿਜਲੀ, ਸੱਪ, ਸ਼ੇਰ, ਦੁਸ਼ਮਣ, ਝੋਟਾ, ਢੱਠਾ, ਇਹਨਾਂ ਤੋਂ ਬਚੋ। ਦੇਖੋ, ਅਸੀਂ ਤਾਂ ਆਪਣੇ ਆਪ ਹੀ ਮੌਤ ਖਰੀਦਣ ਜਾਂਦੇ ਹਾਂ। ਦੇਖੋ ਬੱਚੇ, ਜੇ ਤੁਸੀਂ ਵੀਡੀਓ ਬਣਾਉਣ ਪਿੱਛੇ ਵੀ ਇਹ ਕੰਮ ਕਰਦੇ ਹੋ, ਰੀਲ ਬਣਾਉਣ ਪਿੱਛੇ ਕਰਦੇ ਹੋ, ਦੋ ਚਾਰ ਵਿਊ ਵੱਧ ਆ ਜਾਣਗੇ, ਦੋ ਚਾਰ ਹਜ਼ਾਰ ਵੱਧ ਆ ਜੂ, ਪਰ ਆਪਣੀ ਜ਼ਿੰਦਗੀ ਜਾਨ ਨਹੀਂ ਮਿਲਣੀ ਹੈਗੀ। ਦੇਖੋ, ਇਹ ਸਭ ਤੋਂ ਕੀਮਤੀ ਆ। ਤੁਸੀਂ ਤਾਂ ਇਹਨੂੰ ਐਵੇਂ ਸਮਝੋ ਕਿ ਨਹੀਂ ਐਵੇਂ ਮਿਲ ਗਈ। ਜਿਹੜੇ ਮਾਂ-ਬਾਪ ਨੇ ਤੁਹਾਨੂੰ ਪਾਲਿਆ, ਤੁਹਾਨੂੰ ਉੱਥੇ ਤੱਕ ਜਾਣ ਜੋਗੇ ਬਣਾਇਆ ਵਾ, ਇੰਨੀ ਕਮਾਈ ਕਰਨ ਜੋਗੇ ਬਣਾਇਆ ਵਾ, ਜਾਂ ਤੁਸੀਂ ਮਾਂ-ਬਾਪ ਦੀ ਕਮਾਈ ਤੇ ਗਏ ਹੋ। ਹੁਣ ਦੇਖੋ, ਮੈਂ ਤੁਹਾਨੂੰ ਕੀ ਸਮਝਾਵਾਂ, ਮੈਂ ਤੁਹਾਡੇ ਹੱਥ ਹੀ ਮੂਹਰੇ ਬੰਨ੍ਹ ਕੇ ਬੇਨਤੀ ਕਰ ਸਕਦੀ ਹਾਂ ਵੀ ਬੱਚਿਓ, ਇਹੋ ਜਿਹੀ ਗਲਤੀ ਨਾ ਕਰੋ। ਮੈਂ ਰੋਜ਼ ਵੀਡੀਓ 'ਚ ਦੇਖਦੀ ਹਾਂ, ਕੋਈ ਨਹਿਰ 'ਚ ਛਾਲ ਮਾਰਦਾ, ਕੋਈ ਕੁਛ ਕਰਦਾ, ਕੋਈ ਪਾਣੀ ਦੇ ਵਿੱਚ ਰੁੜ ਰੁੜ ਕੇ ਦਿਖਾਉਂਦਾ। ਬਾਈ ਚਾਂਸ ਤੁਸੀਂ ਰੁੜ ਵੀ ਸਕਦੇ ਹੋ, ਛਾਲ ਮਾਰਦੇ ਹੋ ਨਹਿਰ ਦੇ ਵਿੱਚ, ਇਹ ਨਹੀਂ ਸਿੱਖਿਆ ਹੁੰਦਾ ਸੁੱਖਿਆ ਹੁੰਦਾ ਵੀ ਕਿੰਨਾ ਤਾਰਕੀ ਹੋਵੇ, ਹੜ੍ਹ ਨੂੰ ਕੋਈ ਪਤਾ ਨਹੀਂ ਰੱਬ ਦੇ ਭਾਣੇ ਦਾ ਕਦੋਂ ਹੋ ਜਾਣਾ। ਕੁਦਰਤੀ ਆਫਤ ਆ ਜਾਵੇ, ਕੋਈ ਗੱਲ ਨਹੀਂ, ਵੱਖਰੀ ਆ, ਪਰ ਜਿਹੜਾ ਜਾਣ ਬੁੱਝ ਕੇ ਤੁਸੀਂ ਪੰਗੇ ਲੈਣੇ ਤਾਂ ਬਹੁਤ ਵੱਡੀ ਗਲਤੀ ਆ ਨਾ। ਇਹੋ ਜਿਹੀਆਂ ਗਲਤੀਆਂ ਨਾ ਕਰੋ। ਮੈਂ ਤੁਹਾਨੂੰ ਇਹੀ ਬੇਨਤੀ ਕਰਕੇ ਕਹਿੰਦੀ ਮੈਂ ਆਪਦੇ ਬੱਚਿਆਂ ਨੂੰ ਵੀ ਕਦੇ ਵੀ ਭੁੱਲ ਕੇ ਜਿੱਥੇ ਤੁਹਾਨੂੰ ਖਤਰਾ ਦਿੰਦਾ ਉੱਥੋਂ ਪਰੇ ਰਹੋ। ਦੇਖੋ, ਜੇ ਅਸੀਂ ਬਚਤ ਆਪਦੇ ਸਰੀਰ ਦੀ ਅਸੀਂ ਆਪ ਕਰ ਸਕਦੇ ਹਾਂ, ਪਰ ਜੇ ਅਸੀਂ ਅੱਗ ਦੇ ਵਿੱਚ ਜਾਣ ਕੇ ਛਾਲ ਮਾਰਾਂਗੇ ਫਿਰ ਤਾਂ ਸਾਨੂੰ ਪਤਾ ਹੀ ਵੀ ਅੱਗ ਨੇ ਮਚਾ ਦੇਣਾ। ਜੇ ਅਸੀਂ ਰੇਲ ਗੱਡੀ ਦੇ ਮੂਹਰੇ ਜਾਣ ਕੇ ਛਾਲਾਂ ਮਾਰਦੇ ਹਾਂ ਤਾਂ ਸਾਨੂੰ ਪਤਾ, ਬਿਜਲੀ ਦੀ ਤਾਰ ਨੂੰ ਹੱਥ ਲਾਉਂਦੇ, ਜੋ ਵੀ ਅਸੀਂ ਗਲਤ ਕੰਮ ਕਰਦੇ ਹਾਂ, ਅਸੀਂ ਮੌਤ ਆਪਣੀ ਆਪ ਖਰੀਦਣ ਲਈ ਤਿਆਰ ਹੋ ਜਾਂਦੇ ਹਾਂ। ਪਰ ਦੇਖੋ, ਹਮੇਸ਼ਾ ਬਚੋ। ਤੁਸੀਂ ਤਾਂ ਆਪਣੀ ਜ਼ਿੰਦਗੀਆਂ ਨਾਲ ਹੀ ਖੇਡਣ ਲੱਗ ਗਏ, ਇਹ ਤਾਂ ਗੱਲ ਬਹੁਤ ਗਲਤ ਆ। ਦੇਖੋ, ਵਿਚਾਰਿਆਂ ਦੇ ਕਿਵੇਂ ਤੜਫ ਤੜਫ ਜਾਨ ਦਿੱਤੀ ਆ ਵਿਚਾਰਿਆਂ ਦੇ, ਪਤਾ ਨਹੀਂ ਉਹਨਾਂ ਦਾ ਕੀ ਵਾਪਰਿਆ। ਕਹਿਣ ਨੂੰ ਕੋਈ ਕੁਛ ਵੀ ਕਹਿੰਦਾ, ਪਤਾ ਨਹੀਂ ਉਹਨਾਂ ਨੂੰ ਤਾਂ ਰੱਬ ਨੂੰ ਪਤਾ ਵੀ ਉਹਨਾਂ ਨਾਲ ਕੀ ਹੋਇਆ ਜਾਂ ਕੀ ਨਹੀਂ ਹੋਇਆ। ਕੋਈ ਕਹਿੰਦਾ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਸੀ, ਕੋਈ ਕਹਿੰਦਾ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਸੀ, ਕੋਈ ਕਹਿੰਦਾ ਸੈਲਫੀ ਲੈਂਦੇ ਸੀ। ਚਲੋ ਬਾਹਰ ਜਾ ਕੇ ਸਾਰਾ ਕੁਝ ਬੱਚੇ ਕਰਦੇ ਨੇ, ਪਰ ਥੋੜ੍ਹਾ ਜਿਹਾ ਸਾਵਧਾਨੀ ਨਾਲ ਕਰੋ ਬੱਚਿਓ, ਕੋਈ ਗੱਲ ਨਹੀਂ। ਦੇਖੋ ਜ਼ਿੰਦਗੀ ਹੈ ਇਹ, ਇਹ ਵਾਰ-ਵਾਰ ਹੱਥ ਨਹੀਂ ਲੱਗਦੀ ਹੈਗੀ ਇਨਸਾਨ ਦੇ, ਨਾ ਕਿਸੇ ਦੇ ਲੱਗੀ ਹੈ, ਮੁੜ ਕੇ ਜਾਣ ਵਾਲਾ ਕਦੇ ਵਾਪਸ ਨਹੀਂ ਆਉਂਦਾ ਹੈਗਾ। ਜਿਹੜੇ ਰਹਿ ਜਾਂਦੇ ਨੇ ਉਹਨਾਂ ਦੇ ਸਵਾਸ ਵੀ ਸਮਝ ਲਓ ਮਰਿਆਂ ਤੋਂ ਵੱਧ।